ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ। ਆਜੋ ਅੱਜ ਤੁਹਾਨੂੰ ਆਪਣਾ ਰਵਾਇਤੀ ਆ ਮੰਜੇ ਪੀੜ੍ਹੀਆਂ ਬੁਣਦੇ, ਕੁੰਡੀਆਂ ਨਾਲ ਜਾਂ ਸੰਘਿਆਂ ਵਾਲਾ ਬੁਣਦੇ ਹੁੰਦੇ ਸੀ, ਤੁਹਾਨੂੰ ਇੱਕ ਹੀ ਨਵੇਂ ਡਿਜ਼ਾਈਨ ਵਾਲਾ ਦਿਖਾਉਂਦੇ ਆ। ਇਹ ਵੀ ਲੋਪ ਹੀ ਹੁੰਦੇ ਜਾਂਦੇ ਆ, ਹੁਣ ਬਣੇ ਬਣਾਏ ਰੈਡੀਮੇਡ ਹੀ ਆ ਜਾਂਦੇ ਆ ਮੰਜੇ ਵੀ, ਪੀੜ੍ਹੀਆਂ ਵੀ। ਹੁਣ ਆ ਬੁਣਨ ਵਾਲਾ ਤਾਂ ਘਰੋਂ ਦਾ ਰਵਾਜ ਹੀ ਚੱਕਿਆ ਗਿਆ। ਅੱਗੇ ਇੱਕ ਨੇ ਗੋਲਾ ਥੱਲੇ ਦੀ ਫੜਾਉਣਾ, ਫੇਰ ਮੰਜਾ ਬੁਣਨਾ, ਹੁਣ ਤਾਂ ਉਹ ਵੇਲੇ ਹੀ ਗਏ। ਆ ਤੁਹਾਨੂੰ ਦਿਖਾਉਂਦੇ ਆ, ਨਾ ਇਹ ਕੁੰਡੀਆਂ ਵਾਲਾ ਨਾ ਇਹ ਸੰਘਿਆਂ ਵਾਲਾ ਪੀੜ੍ਹੀ ਬੁਣਦੇ ਆ। ਆਜੋ ਤੁਹਾਨੂੰ ਦਿਖਾਉਂਦੇ ਆ ਦੇਸੀ ਜਿਹਾ ਤਰੀਕਾ। ਦੇਖੋ ਬੁਣਦੇ ਪੀੜ੍ਹੀ ਤੇ ਆਹ ਡਿਜ਼ਾਈਨ ਬਣਦਾ। ਦੇਖੋ ਇੱਧਰੋਂ ਇੱਧਰ ਆਏ ਬਰਾਬਰ ਡਿਜ਼ਾਈਨ ਬਣੀ ਜਾਂਦਾ, ਇੱਧਰੋਂ ਆਏ, ਇੱਧਰੋਂ ਆਏ, ਆਏ ਨਾਲ ਦੀ ਨਾਲ ਹੀ ਇਹ ਭਰੀ ਜਾਂਦਾ। ਦੇਖੋ ਇਹ ਡਿਜ਼ਾਈਨ ਪੀੜ੍ਹੀ ਦਾ, ਇਹ ਸਿੰਪਲ ਜਿਹਾ ਹੀ ਹੈ ਤਾਂ ਤਰੀਕਾ। ਕਿਰਾਂ ਸ਼ੁਰੂ ਕਰਨਾ ਜੀ ਥੋੜਾ ਜਿਹਾ ਮੁੜ ਤੋਂ ਆ। ਦੇਖੋ ਬਸ ਆਏ ਆਏ ਵਿੱਚ ਦੀ ਲੰਘਾ ਕੇ ਇਹਨੂੰ ਆਏ ਤੇ ਉਹਨੂੰ ਉਧਰ ਦੀ ਲੰਘਾ ਕੇ ਆਏ, ਬਸ ਇਹ ਉੱਤੋਂ ਜਿਵੇਂ ਕੁੰਡੀ ਨਾਲ ਗੰਢ ਵੱਜਦੀ ਸੀ, ਬਸ ਇਹ ਐਂ ਗੰਢ ਵੱਜ ਜਾਂਦੀ ਆ। ਬਸ ਇੱਥੋਂ ਫਿਰ ਐਂ ਐਂ ਡਿਜ਼ਾਈਨ ਬਣੀ ਜਾਂਦਾ ਇਹਦੀ, ਇਹ ਗੰਢ ਵਾਲਾ ਇੱਥੋਂ, ਤੇ ਬਹੁਤ ਟਾਈਟ ਬੁਣਿਆ ਜਾਂਦਾ ਨਾਲੇ ਪੀੜ੍ਹੀ ਆ। ਤੇ ਤੁਹਾਨੂੰ ਇੱਕ ਮੰਜੇ ਦਾ ਵੀ ਐਂ ਦਿਖਾਵਾਂਗੇ। ਹੁਣ ਤਾਂ ਆਪਾਂ ਇਹ ਪੀੜ੍ਹੀ ਹੀ ਬਣਾਉਂਦੇ ਆ, ਤੇ ਯਾਨੀ ਕਿ ਹੁਣ ਇਹ ਲੋਪ ਹੀ ਹੁੰਦਾ ਜਾਂਦਾ ਆਪਣੇ, ਕੋਈ ਬੁਣਦਾ ਹੀ ਨਹੀਂ। ਹੁਣ ਤਾਂ ਬਣੇ ਬਣਾਏ ਰੈਡੀਮੇਡ ਹੀ ਆ ਗਏ ਮੰਜੇ ਵੀ, ਪੀੜ੍ਹੀਆਂ ਵੀ, ਅਗਲਾ ਉਹੀ ਲੈ ਆਉਂਦਾ। ਦੇਖੋ ਨਾਲੇ ਡਿਜ਼ਾਈਨ ਆਏਂ ਦੇਖੋ, ਉਧਰੋਂ ਲੰਘਾਤਾ ਗੋਲਾ, ਫਿਰ ਦੂਜੇ ਪਾਸੇ ਦੀ ਐਂ ਨੂੰ ਧਾਗੇ ਨੂੰ ਢਿੱਲਾ ਕਰਕੇ ਬਸ ਰੱਸੀ ਨੂੰ ਐਂ ਲੰਘਾ ਦੇਣਾ। ਚਲੋ ਆ ਫਿਰ ਉਹਨੂੰ ਖਿੱਚ ਕੇ ਟਾਈਟ ਕਰਕੇ ਨਾਲ ਲਾ ਦੇਣਾ, ਬਸ ਐਂ ਬਣ ਜਾਂਦਾ। ਯਾਨੀ ਕਿ ਹੈ ਸਿੰਪਲ ਜਿਹਾ ਹੀ ਆ, ਯਾਨੀ ਕਿ ਫਿਰ ਐਂ ਐਂ ਬਣੀ ਜਾਂਦਾ। ਦੇਖੋ ਡਿਜ਼ਾਈਨ ਇਹ ਇੱਧਰੋਂ ਆਏ, ਇੱਧਰੋਂ ਆਏ, ਇੱਧਰੋਂ ਆਏ, ਨਾਲ ਦੀ ਨਾਲ ਹੀ ਐਂ ਵਿੱਚੋਂ ਭਰੀ ਜਾਂਦਾ ਇਹ। ਜਿਵੇਂ ਅੱਗੇ ਤਾਣਾ ਪਾਉਂਦੇ, ਤਾਣਾ ਤੂਣਾ ਪਾਉਣ ਵਾਲੇ ਨਹੀਂ, ਬਸ ਐਂ ਸਿੱਧਾ ਹੀ ਬੁਣਿਆ ਜਾਂਦਾ ਇਹ। ਤੇ ਬਹੁਤ ਵਧੀਆ ਜਾਣੀ ਕਿ ਡਿਜ਼ਾਈਨ। ਦੇਖੋ ਨਾਲੇ ਕਿੰਨਾ ਟਾਈਟ ਆ, ਦੇਖੋ ਲੈ ਪੂਰੀ ਐ ਨਹੀਂ ਬਈ ਉਹ ਆ ਜਿਵੇਂ ਕੁੰਡੀਆਂ ਵਾਲਾ ਤੇ ਨਾਲ ਸੰਘਿਆਂ ਵਾਲਾ, ਸਿੱਧਾ ਹੀ ਐਂ ਬਸ ਐਂ ਗੰਢ ਮਾਰ ਦੇਣੀ ਆ, ਐਂ ਮੁੜ ਕੇ ਉਹਨੂੰ ਖਿੱਚ ਦੇਣਾ ਤੇ ਐਂ ਡਿਜ਼ਾਈਨ ਬਣੀ ਜਾਂਦਾ। ਤੁਹਾਨੂੰ ਮੰਜੇ ਦਾ ਵੀ ਦਿਖਾਵਾਂਗੇ ਇੱਕ ਐਂ, ਜਾਣੀ ਕਿ ਬਹੁਤ ਵਧੀਆ। ਜਾਣੀ ਕਿ ਆਪਣੇ ਹੁਣ ਲੋਪ ਹੀ ਹੁੰਦਾ ਜਾਂਦਾ, ਇਹ ਕੋਈ ਬੁਣਦਾ ਹੀ ਨਹੀਂ।
ਦੇਖੋ, ਹੁਣ ਸਿਰੇ ਲੱਗਣ ਵਾਲੀ ਹੋਈ ਆ ਆਪਣੀ ਇਹ ਪੀੜ੍ਹੀ, ਦਿੱਤੀ ਬੁਣ। ਦੇਖੋ, ਐਂ ਬਣ ਜਾਂਦਾ ਇਹ ਡਿਜ਼ਾਈਨ ਸਾਰਾ। ਦੇਖੋ, ਐਂ ਦੋ ਰੰਗਾਂ ਦੀ ਬੁਣੀ ਆ ਸੂਤ ਦੀ, ਸੂਤ ਨਾਲ ਇਹ ਬੁਣੀ ਆ, ਲਾਲ ਤੇ ਨੀਲਾ ਸੂਤ ਆ ਇਹ। ਲਾਲ ਵੀ ਨਹੀਂ ਕਹਿ ਸਕਦੇ, ਸੰਤਰੀ ਜਿਹਾ ਸੂਤ ਆ ਤੇ ਨਾਲ ਨੀਲਾ ਗਾ। ਤੇ ਐਂ ਬਣ ਜਾਂਦੇ ਆ ਇਹ ਲਹਿਰੀਏ ਜੇ। ਦੇਖੋ, ਕੋਈ ਜਾਣੀ ਕਿ ਕੁੰਡੀ ਨਹੀਂ ਨਾ, ਇਹ ਸਿੱਧੂ ਹੀ ਬੁਣਤੀ ਐ ਹੈ, ਜਾਣੀ ਕਿ ਰੱਸੀਆਂ ਕੱਢ ਕੇ ਐਂ ਗੰਢ ਦੇ ਕੇ ਐਂ ਖਿੱਚਿਆ ਜਾਂਦਾ, ਐਂ ਬਣ ਜਾਂਦਾ ਇਹ ਲਹਿਰੀਆ ਜਿਹਾ, ਇਧਰੋਂ ਐਂ ਬਣ ਜਾਂਦਾ। ਤੇ ਤੁਹਾਨੂੰ ਇੱਕ ਮੰਜੇ ਦੀ ਵੀ ਫੁੱਲ ਵੀਡੀਓ ਬਣਾ ਕੇ ਪਾਵਾਂਗੇ। ਦੇਖੋ, ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।